ਮੈਂ ਗੁਰਮੀਤ ਸਿੰਘ ਸ਼ਾਮਪੁਰ।
ਸ਼ਾਮਪੁਰ ਜੀ, ਅੱਜ ਜੋ ਤੁਸੀਂ ਪ੍ਰੈਸ ਕਾਨਫਰੰਸ ਕਰ ਰਹੇ ਹੋ, ਮਾਮਲਾ ਕੀ ਹੈ?
ਇਹ ਮਾਮਲਾ 2024 ਚ ਮੇਰੇ ਪਿੰਡ ਇੱਕ 13 ਸਾਲ ਦੀ ਲੜਕੀ ਦੀ ਡੈਥ ਹੋ ਗਈ। ਡੈਥ ਉਹਦੀ ਮਦਰ ਨੇ ਤੇ ਉਹਦੇ ਤਾਏ ਨੇ ਤੇ ਉਹਦੇ ਤਾਏ ਦੇ ਬੇਟੇ ਨੇ, ਤਿੰਨ ਬੰਦਿਆਂ ਨੇ ਉਹਦੀ ਡੈਥ ਕਰਤੀ। ਤੇ ਪਹਿਲਾਂ ਉਹਨੂੰ ਸਲਫਾਸ ਦੀ ਗੋਲੀਆਂ ਦੇਤੀਆਂ, ਫਿਰ ਮੁੜ ਕੇ ਗਲਾ ਘੁੱਟ ਕੇ ਮਾਰਤੀ। ਪੁਲਿਸ ਨੇ ਕਾਨਾ ਕਾਰਵਾਈ ਤਾਂ ਪੂਰੀ ਕਰਤੀ, ਪਰਚਾ ਦੇ ਤਿਆ ਦੋ ਬੰਦਿਆਂ ਤੇ, ਤਿੰਨਾਂ ਤੇ, ਪਰ ਗਿਰਫ ਅਰੈਸਟ ਇੱਕ ਬੰਦੇ ਦੀ ਕੀਤੀ ਹੈ, ਦੋ ਬੰਦੇ ਹਾਲ ਵੀ ਫਰਾਰ ਚੱਲ ਰਹੇ ਆ। ਇੱਕ ਸਾਲ ਤੋਂ ਉੱਪਰ ਹੋ ਗਿਆ ਤਕਰੀਬਨ ਇਹ। ਮੈਂ ਇਸ ਕੇਸ 'ਚ ਗਵਾਹ ਸੀ। ਉਹ ਬੰਦੇ ਮੈਨੂੰ ਮਾਰਨ ਦੀਆਂ, ਜਾਨੋਂ ਮਾਰਨ ਦੀਆਂ ਧਮਕੀਆਂ ਦਿੰਦੇ ਆ। ਮੈਂ ਬੜੀ ਦੇਰ ਤੋਂ ਪਰੇਸ਼ਾਨ ਹੈ। ਮੈਂ ਅਫਸਰਾਂ ਨੂੰ ਵੀ ਮਿਲਿਆ, ਕਈ ਵਾਰੀ ਗੱਲਬਾਤ ਕੀਤੀ। ਮੈਂ ਕਿਹਾ ਜੀ, ਉਹ ਬੰਦੇ ਮੈਨੂੰ ਮਾਰਨ ਨੂੰ ਫਿਰਦੇ ਆ ਤੇ ਮੈਨੂੰ ਜਾਣੀ ਇਹਦੇ ਵਿੱਚ ਕਈ ਬੰਦਿਆਂ ਦਾ ਹੱਥ ਹੈ, ਪੋਲੀਟੀਕਲ ਬੰਦਿਆਂ ਦਾ ਵੀ ਹੱਥ ਹੈ ਕਈਆਂ ਦਾ, ਤੇ ਮੈਨੂੰ ਉਹਨਾਂ ਤੋਂ ਵੀ ਖਤਰਾ ਹੈਗਾ। ਜੇ ਕੱਲ੍ਹ ਨੂੰ ਮੇਰੀ ਕੋਈ ਗੱਲਬਾਤ ਹੁੰਦੀ ਹੈ ਕਿਸੇ ਵੀ ਤਰ੍ਹਾਂ ਦੀ, ਤਾਂ ਉਹ ਬੰਦੇ ਮੇਰੇ ਜ਼ਿੰਮੇਦਾਰ ਹੋਣਗੇ। ਜਾਣੀ ਆਉਣ ਵਾਲੇ ਸਮੇਂ 'ਚ ਮੈਂ 2-4 ਦਿਨਾਂ 'ਚ, 10 ਦਿਨਾਂ 'ਚ ਵੱਡੇ ਲੈਵਲ ਤੇ ਪ੍ਰੈਸ ਕਾਨਫਰੰਸ ਕਰਾਂਗਾ ਤੇ ਖੁਲਾਸੇ ਕਰਾਂਗਾ ਵੱਡੇ। ਉਸ ਤੋਂ ਬਾਅਦ ਮੈਂ ਇਹਨਾਂ ਨੂੰ ਬੜੀ ਵਾਰੀ ਬੇਨਤੀ ਕੀਤੀ, ਪੁਲਿਸ ਨੇ ਖਾਨਾ ਕਾਰਵਾਈ ਪੂਰੀ ਕਰਤੀ, ਇੱਕ ਬੰਦਾ ਅਰੈਸਟ ਕੀਤਾ ਅੱਜ ਤੱਕ, ਦੋ ਬੰਦੇ ਅੱਜ ਵੀ ਫਰਾਰ ਚੱਲ ਰਹੇ ਆ। ਮੇਰੀ ਮੰਗ ਹੈ ਡੀਜੀਪੀ ਸਾਹਿਬ ਨੂੰ, ਸੀਐਮ ਸਾਹਿਬ ਨੂੰ, ਭਗਵੰਤ ਸਿੰਘ ਮਾਨ ਸਾਹਿਬ ਨੂੰ ਵੀ ਇਹਨਾਂ ਬੰਦਿਆਂ ਤੋਂ ਕਾਰਵਾਈ ਕੀਤੀ ਜਾਵੇ ਤੇ ਇਹਨਾਂ ਨੂੰ ਅਰੈਸਟ ਕੀਤਾ ਜਾਵੇ। ਪੰਜਾਬ 'ਚ ਇੱਕ ਛੋਟਾ ਜਿਹਾ ਮੁੱਦਾ ਉੱਠਿਆ ਵੀ ਇੱਕ 5 ਸਾਲ ਦਾ ਬੱਚਾ ਪ੍ਰਵਾਸੀਆਂ ਨੇ ਮਾਰਤਿਆ। ਇਹ ਜਿਹੜਾ ਕੁੜੀ ਵਾਲਾ ਮਸਲਾ ਹੈਗਾ ਮੇਰੇ ਪਿੰਡ 'ਚ, ਮੇਰੇ ਖਿਆਲ ਤਕਰੀਬਨ 1 ਸਾਲ ਤੋਂ ਉੱਪਰ ਹੋ ਗਿਆ ਸਮਾਂ। ਇਸ ਮੁੱਦੇ ਤੇ ਕੋਈ ਵੀ ਪਾਰਟੀ ਵਾਲਾ ਬੰਦਾ, ਪੋਲੀਟੀਕਲੀ ਕੋਈ ਵੀ ਸੰਸਥਾ, ਕੋਈ ਵੀ ਪੰਜਾਬੀ, ਇੱਕ ਵੀ ਬੰਦਾ ਇਸ ਮੁੱਦੇ ਤੇ ਨਹੀਂ ਬੋਲਿਆ। ਨਾ ਕਿ ਪਬਲਿਕ ਨੂੰ ਆਉਣਾ ਚਾਹੀਦਾ। ਕੱਲ੍ਹ ਨੂੰ ਕੰਜਕਾਂ ਬੈਠਣੀਆਂ ਹੈਗੀਆਂ। ਪਿਛਲੇ ਸਾਲ ਕੰਜਕਾਂ ਤੋਂ ਪਹਿਲਾਂ ਇਹ ਕੰਮ ਹੋਇਆ ਸੀ। ਮੇਰੀ ਇਹ ਬੇਨਤੀ ਹੈ ਸਾਰੇ ਪੰਜਾਬੀਆਂ ਨੂੰ ਵੀ ਕੱਲ੍ਹ ਨੂੰ ਲੋਕਾਂ ਨੇ ਕੰਜਕਾਂ ਪੂਜਣੀਆਂ, ਕੰਜਕਾਂ ਪੂਜਣ ਦਾ ਤਾਂ ਫਾਇਦਾ ਜੇ ਆਪਾਂ ਇਸ ਕੁੜੀ ਦੇ ਹਾਂ ਦਾ ਨਾਰਾ ਮਾਰਾਂਗੇ, ਇਹਦੇ ਹੱਕ 'ਚ, ਇਹਦੇ ਹੱਕ 'ਚ ਬੋਲਣਾ ਚਾਹੀਦਾ। 13 ਸਾਲ ਦੀ ਲੜਕੀ ਨੂੰ ਇੰਨੀ ਬੇਰਹਿਮੀ ਨਾਲ ਮਾਰਤਿਆ, ਸਕੀ ਮਾਂ ਨੇ, ਸਕੇ ਤਾਏ ਨੇ, ਸਕੇ ਤਾਏ ਦੇ ਬੇਟੇ ਨੇ। ਉਹ ਬੰਦੇ ਸ਼ਰੇਆਮ ਬਾਹਰ ਘੁੰਮਦੇ ਫਿਰਦੇ ਆ ਤੇ ਮੈਨੂੰ ਉਹਨਾਂ ਤੋਂ ਡਰ ਹੈ।
ਸਾਹਮਣੇ ਸ਼ਾਮਪੁਰ ਦਾ, ਉਹਦੇ ਵਿੱਚ ਕੁੜੀ ਦੀ ਜਿਹੜੀ ਮੌਤ ਹੋ ਗਈ, ਜੋ ਕਿਹਾ ਗਿਆ ਸੱਪ ਨਾਲ ਡੱਸੀ ਆ ਤੇ ਬਾਅਦ ਦੇ ਵਿੱਚ ਕਤਲ ਦਾ ਮਾਮਲਾ ਸੀ। ਉਸ ਮਾਮਲੇ ਤੇ ਗਵਾਹ ਕਹਿੰਦਾ ਮੈਨੂੰ ਧਮਕੀਆਂ ਮਿਲ ਰਹੀਆਂ ਨੇ। ਕੋਈ ਪੁਲਿਸ ਅੱਗੇ ਕਾਰਵਾਈ ਹੋਈ ਹੈ ਇਹਦੇ ਵਿੱਚ?
ਇਹਦੇ ਵਿੱਚ ਜੇਕਰ ਕਿਸੇ ਨੂੰ ਕੋਈ ਧਮਕੀ ਵਗੈਰਾ ਮਿਲਦੀ ਹੈ, ਉਹ ਆਪਣੇ ਸੰਬੰਧਿਤ ਥਾਣੇ ਦੇ ਵਿੱਚ ਉਹ ਦੇਵੇ। ਸਾਡੇ ਕੋਲ ਮੇਰੇ ਅਜੇ ਕੋਈ ਇਹੋ ਜਿਹੀ ਗੱਲ ਨੋਟਿਸ 'ਚ ਨਹੀਂ ਆਈ।
ਇਹਦੇ ਵਿੱਚ ਕਾਰਵਾਈ ਹੋ ਰਹੀ ਹੈ?
ਹਾਂ, ਆਟੋਮੈਟਿਕ ਹੈ। ਜੇ ਕੋਈ ਮਤਲਬ ਇਹਦੇ ਵਿੱਚ ਕਿਸੇ ਨੂੰ ਕੋਈ ਤਕਲੀਫ ਹੋਊਗੀ, ਉਹਨੂੰ ਵੈਰੀਫਾਈ ਕੀਤਾ ਜਾਊਗਾ ਵੀ ਵਾਕਿਆ ਇਹ ਹੋ ਰਹੀ ਹੈ ਕਿ ਨਹੀਂ, ਤੇ ਉਸ ਤੋਂ ਬਾਅਦ ਜੋ ਬਣਦੀ ਕਾਰਵਾਈ ਹੋਊਗੀ ਉਹ ਜ਼ਰੂਰ ਕਰਾਂਗੇ।
ਤੁਸੀਂ ਸ਼ੈਨਗਨ ਕੰਟਰੀਆਂ 'ਚ ਜਾਣਾ ਚਾਹੁੰਦੇ ਹੋ ਤਾਂ ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ 32 ਕੰਟਰੀਆਂ ਦਾ ਵੀਜ਼ਾ। 2 ਮਹੀਨੇ ਦਾ ਵੀਜ਼ਾ ਹੋਏਗਾ। ਪੇਮੈਂਟ ਤੁਸੀਂ ਆਫਟਰ ਵੀਜ਼ਾ ਦੇਣੀ ਹੈ। ਜਿਸ ਦਿਨ ਵੀਜ਼ਾ ਲੱਗ ਗਿਆ, ਅਸੀਂ ਤੁਹਾਡੇ ਤੋਂ ਪੇਮੈਂਟ ਲੈ ਲੈਣੀ ਹੈ। ਸੋ ਜੇ ਤੁਸੀਂ ਵੀ ਜਾਣਾ ਚਾਹੁੰਦੇ ਹੋ ਇੱਕ ਨੰਬਰ ਦੇ ਵਿੱਚ ਸ਼ੈਨਗਨ ਕੰਟਰੀਆਂ ਦੇ ਵਿੱਚ, ਤਾਂ ਜੱਪ ਸਟੱਡੀ ਨੂੰ ਤੁਸੀਂ ਮੋਹਾਲੀ, ਖੰਨੇ, ਰਾਏਕੋਟ, ਜਲੰਧਰ ਸਾਡੇ ਦਿੱਤੇ ਹੋਏ ਨੰਬਰਾਂ ਤੇ ਫੋਨ ਕਰ ਸਕਦੇ ਹੋ, ਮੈਨੂੰ ਜਾਂ ਮੇਰੀ ਟੀਮ ਨੂੰ ਮਿਲ ਸਕਦੇ ਹੋ। ਇਹ ਤੁਸੀਂ ਵੀਡੀਓ ਦੇ ਰਾਹੀਂ ਦੇਖੋ, ਜਿਨ੍ਹਾਂ ਦੇ ਅਸੀਂ ਵੀਜ਼ੇ ਲਗਵਾਏ ਨੇ, ਉਹ ਤੁਹਾਨੂੰ ਆਪ ਦੱਸਣਗੇ ਵੀ ਉਹਨਾਂ ਦਾ ਵੀਜ਼ਾ ਕਿਸ ਤਰੀਕੇ ਨਾਲ ਲੱਗਿਆ ਤੇ ਕਿਵੇਂ ਉਹ ਪਹੁੰਚੇ ਨੇ।
ਮੈਂ ਹਰਮਨਪ੍ਰੀਤ ਸਿੰਘ, ਮੇਰਾ ਵੀਜ਼ਾ ਜੱਪ ਸਟੱਡੀ ਮੋਹਾਲੀ ਨੇ ਲਵਾਇਆ ਅਤੇ ਸਾਰੇ ਪੈਸੇ ਵੀਜ਼ਾ ਲੱਗਣ ਤੋਂ ਬਾਅਦ ਲਏ ਹਨ।
मैं मनीष कुमार, ये मेरा सेनेगल वीज़ा जप स्टडी मोहाली ने लगवा के दिया है और सारी पेमेंट वीज़ा लगने के साथ। Thank you.